ਤੇਈ ਛਿਆਹਠ। ਇਹ ਪਰਲੇ ਪਾਸੇ ਜਿਹੜਾ ਬੱਚਾ ਭੱਜਿਆ ਬਾਈ ਜੀ, ਇਹ ਬੱਗੇ ਹੋਣਾ ਦਾ, ਸਮਾਣੇ ਵਾਲਿਆਂ ਦਾ, ਮਨਦੀਪ ਹੋਣਾ ਦਾ, ਇਹ ਬਿੱਲੇ ਹੋਣਾ ਦਾ, ਇਹ ਤਾਰੇ ਦੌਧਰ ਹੋਣਾ ਦਾ, ਚੈਨੀ ਹੋਣਾ ਦਾ, ਬੱਗੇ ਸਮਾਣੇ ਹੋਣਾ ਦਾ ਪਰਲੇ ਪਾਸੇ ਭੱਜਿਆ ਵਾ ਤੇ ਹਰਵਿੰਦਰ ਸਮਾਣਾ, ਤਾਰਾ ਦੌਧਰ। ਔਰਲੇ ਪਾਸੇ ਬਾਈ ਜੀ ਬੱਚਾ ਭੱਜਿਆ ਵਾ, ਮੂਰੇ ਜੱਟ ਖਾੜਕੂ ਖੜਾ। ਤੇਈ ਉੱਨੀ। ਇਹ ਉਰਲੇ ਪਾਸੇ ਬਾਜੀ ਭੱਜ ਗਿਆ। ਇਹ ਧਰੂ ਦੌਧਰ ਦਾ, ਅੰਮ੍ਰਿਤ ਦੌਧਰ, ਸਿੰਮਾ ਦੌਧਰ। ਇਹ ਬਾਈ ਜੀ ਗੋਲਾ ਝੋਲਦਾ, ਅਵਤਾਰ ਮਹਿਲ ਕਲਾਂ, ਕਮਲ ਹਮਾਂਜੂਪੁਰ ਕੈਨੇਡਾ, ਯਾਦੀ ਵਜ਼ੀਰਾ ਵਜ਼ੀਰਾਬਾਦ, ਜੰਗ ਸਿੰਘ ਬਲਾਲਾ, ਕਮਲ ਹਮਾਂਜੂਪੁਰ ਕੈਨੇਡਾ ਦਾ ਭੱਜ ਗਿਆ। ਪਰਲੇ ਪਾਸੇ ਬਾਈ ਜੀ ਭੱਜ ਗਿਆ ਗੇਲਾ ਸਿੰਘ ਮਾਜਰੀ। ਲਓ ਬਾਈ ਜੀ, ਜਾਣ ਜਾਣ ਬੰਗਾ ਛਣਕਾ ਕੇ ਮਿੱਤਰਾਂ ਦਾ ਨਾਂ ਪੁੱਛਦੀ, ਇਹਨਾਂ ਦੇ ਨਾਂ ਦੱਸਣ ਵਾਲੀ ਗੱਲ ਨਹੀਂ। ਬਾਈ ਸੈਕਿੰਡ ਇਕਾਨਵੇਂ ਪੁਆਇੰਟ ਬਾਈ ਜੀ ਸਮਾਂ, ਬਾਈ ਇਕਾਨਵੇਂ। ਇਹ ਬਾਈ ਜੀ ਪੰਜਾਬ ਦੀ ਚੈਂਪੀਅਨ ਜੋੜੀ ਭੱਜੀ ਆ। ਇਹ ਨੈਬ ਸਿੰਘ ਲੰਬੜਦਾਰ ਰਾਮਪੁਰ, ਗੋਲਡੀ ਰਾਮਪੁਰ, ਬੇਅੰਤ ਮਹੇਰਨਾ, ਸਤਵੰਤ ਮਹੇਰਨਾ। ਪਰਲੇ ਪਾਸੇ ਚੈਂਪੀਅਨ ਬੱਚਾ ਮੋਟਰਸਾਈਕਲਾਂ ਦਾ ਜੇਤੂ ਭੱਜਿਆ ਤੇ ਔਰ।